ਕਿਰੋਣੀ ਆ ਹਾਂ ਉਹਨੇ ਸਾਡੀ ਕਮੇਟੀ ਘੋਟ ਲਈ ਮम्मी ਮੇਰੀ ਨੇ ਜਾ ਕੇ ਉਹਦੀ ਗਿੱਚੀ ਘੋਟ ਲਈ ਉਦੋਂ ਤੋਂ ਤਰੀਕਾ ਪੈਂਦਾ ਪਿਆ ਨਹੀਂ ਨਹੀਂ ਵੀ ਇਦਾਂ ਕਿਸੇ ਦੀ ਕਮੇਟੀ ਨਹੀਂ ਘੁੱਟਣੀ ਚਾਹੀਦੀ ਅਗਲਾ ਬੰਦਾ ਕੀਤਾ ਕਿਦਾਂ ਔਖਾ ਸੌਖਾ ਹੋ ਕੇ ਪਉਂਦਾ ਚਲੋ ਅੱਗੇ ਸਾਰੇ ਜਣੇ ਕਰੀਏ ਬੋਲੀ ਸ਼ੁਰੂ ਪੰਜ ਕਿ ਮਿੰਟ ਰੁਕ ਜਾਓ ਭੈਣ ਜੀ ਕਮੇਟੀ ਜੁਫਤ ਨਾਲੇ ਦੇ ਬਾਹਰ ਘਲੋਤੇਗਾ ਸਾਰਿਆਂ ਨੂੰ ਸਾਸਰੀ ਕਾਲ ਜੀ ਸਾਸਰੀ ਕਾਲ ਜੀ ਤੁਸੀਂ ਤਾਈ ਰਤੋ ਦੇ ਬੇਟੇ ਹਾਂਜੀ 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 ਚਲੋ ਬੈਠੋ ਬੋਲੀ ਸ਼ੁਰੂ ਕਰੀਏ ਆ ਵੇਖੋ ਭਾਈ 5000 ਘਟੇ ਤੋਂ ਬੋਲੀ ਸ਼ੁਰੂ ਹੋਣੀ ਜੇ ਤੇ ਜਿੰਨੇ ਵੀ ਕਮੇਟੀ ਚੁੱਕੀ ਉਹਨੂੰ ਪੰਜਾ ਦਿਨਾਂ ਬਾਅਦ ਕਮੇਟੀ ਮਿਲਣੀ ਜੇ ਇਹ ਭੈਣ ਜੀ ਪਹਿਲਾਂ ਨਹੀਂ ਮਿਲ ਸਕਦੀ ਨਹੀਂ ਨਹੀਂ ਨੇ ਦਿਨ ਤੇ ਲੱਗ ਹੀ ਜਾਂਦੇ ਆ ਹਰ ਇੱਕ ਨੇ ਆਪਣੀ ਤਨਖਾਹ ਆਈ ਤਾਂ ਪੈਸੇ ਦੇਣੇ ਹੁੰਦੇ ਆ ਨਹੀਂ ਥੋੜੇ ਬੋਤੇ ਪੈਸੇ ਹੀ ਪਹਿਲਾਂ ਮਿਲ ਜਾਣ ਚਲੋ ਵੇਖ ਲੈਨੇ ਆ ਪਹਿਲਾਂ ਬੋਲੀ ਤੇ ਸ਼ੁਰੂ ਕਰੋ 5000 ਸਰਕਾਰੀ ਬੋਲੀ 5000 ਚਲੋ ਮੇਰਾ 6000 ਜੀ 6000 7000 ਰੁਪਏ ਨਹੀਂ ਮੇਰਾ 8000 10000 ਮੇਰਾ 10000 11000 11000 ਮੇਰਾ 12000 ਜੇ 15 ਕਰ ਲਿਓ 16000 ਜੇ 20000 20000 21000 ਜੇ ਭੈਣ ਜੀ 21000 30 ਕਰ ਦੋ ਭੈਣ ਜੀ 30000 31 ਕਰ ਦਿਓ ਭੈਣ ਜੀ 31000 40 ਕਰ ਦੋ ਭੈਣ ਜੀ 40000 ਜੀ ਮੈਂ ਕਮੇਟੀ ਦੀ ਬੋਲੀ ਚ ਆ ਮੈਂ ਤੁਹਾਨੂੰ ਕਰਦਾ ਫੋਨ ਤੁਸੀਂ ਥੋੜਾ ਜਿਹਾ ਟਾਈਮ ਤੇ ਦਿਓ ਮੈਂ ਅੱਜ ਕੰਮ ਹੋ ਜਾਊਗਾ ਕੋਈ ਗੱਲ ਨਹੀਂ ਕੋਈ ਚੱਕਰ ਨਹੀਂ ਹਾਂਜੀ ਹਾਂਜੀ ਕਿੰਨੀ ਕਮੇਟੀ ਭੰਜੀ ਇਹਨਾਂ ਦੀ 40000 40000 ਮੇਰਾ 40300 ਜੇ 40300 50 ਕਰ ਦੋ ਪੂਰਾ ਭੰਜੀ 50000 ਮੇਰਾ 50200 ਜੀ 50200 55 ਕਰ ਦੋ ਭੈਣ ਜੀ ਬੱਸ ਕਰ ਕਿੰਨੀ ਜੀ ਵਧਾਉਣੀ ਆ ਮੇਰਾ 20 ਸਾਲ ਦਾ ਤਜਰਬਾ ਆਂਦਾ 60000 ਤੱਕ ਕਮੇਟੀ ਬਚਾਉਣੀ ਹੈ ਜੀ ਉਹਨੇ 55000 ਇਹ ਵੀਰ ਜੀ ਹੁਣਾਂ ਦਾ ਹੋ ਗਿਆ ਜੀ 55000 ਹਾਂਜੀ ਮੇਰਾ ਭੈਣ ਜੀ 100 ਮੰਦਾ ਹੱਥ ਰੱਸਾ ਤੇ ਸਿਰੇ ਤੇ ਗੰਢ ਚਕਾ ਦਿਓ ਕਮੇਟੀ ਵੀਰ ਜੀ ਹੁਣਾਂ ਨੂੰ ਇਹਨਾਂ ਨੂੰ ਲੱਗਦਾ ਜ਼ਿਆਦਾ ਜ਼ਰੂਰਤ ਆ ਅਵੀਰ ਜ਼ਰੂਰ ਤਾਲੀ ਕੋ ਗੱਲ ਨਹੀਂ ਜੇ ਤੈਨੂੰ ਲੋੜਿਆ ਨਾ ਤੇ ਤੂੰ ਰੱਖ ਲੈ ਕੋਈ ਗੱਲ ਨਹੀਂ ਮੈਂ ਅਗਲੀ ਕਿਤੇ ਚੁੱਕ ਲੂੰਗਾ ਨਹੀਂ ਵੀਰ ਜੀ ਨਹੀਂ ਲੋੜਨੀ ਕਿ ਮੈਨੂੰ ਤੂੰ ਹੀ ਲੁੱਟੋ ਨਿਆਰੇ ਉਹ ਤਾਂ ਤਾਂ ਨਿਆਰੇ ਨਿਯੂਰੀ ਲੁੱਟੋ ਲੁੱਟੋ ਹਣ ਫਿਰ ਤੂੰ ਲੋਟਨਾ 5000 ਘੱਟ ਦੇ ਦੇ ਦੀ ਮੈਨੂੰ ਮੈਂ ਤੈਨੂੰ ਤੋਂ ਕਿਆ ਹੀ ਬੋਲੀ ਵਧਾਉਣਾ ਮੈਂ ਤੇ ਤੈਨੂੰ ਰੋਕਣ ਵੀ ਲਿਆ ਉਦੋਂ ਤੂੰ ਟੁੱਟੇ ਸਤਰੂ ਵਧੀਆ ਨਾ ਉਹਦਾ ਹੀ ਮਾਰ ਲਾ ਤਰਲਾ ਸ਼ਾਇਦ ਗੱਲ ਬਣ ਜਾਈ ਉਹਦਾ ਤਰਲਾ ਮੈਂ ਕੀ ਕਰਾਂ ਉਹ ਕਮੇਟੀ ਚੁੱਕਣ ਥੋੜਾ ਆਇਆ ਸੀ ਉਹ ਤੇ ਭਲਾ ਮਾਨਸ ਰਿਆ ਬਣ ਕੇ ਨਾ ਆਪਾਂ ਨੂੰ ਛਦਾਈ ਬਣਾ ਗਏ ਤੇ ਕਮੇਟੀ ਚ ਕਾ ਗਿਆ ਹੀ ਉਹ ਵੀ ਭਾਣ ਜੀ ਦੱਸਿਓ ਮੈਨੂੰ ਕਮੇਟੀ ਕਿੰਨੀ ਆਉਣੀ ਆ ਕਮੇਟੀ ਆਪਣਾ ਬਣੀ ਜੇ 55000 ਕਟਾ ਤੇ 20 ਮੈਂਬਰ ਆਪਣਾ 2250 ਰੁਪਏ 2250 ਜੀ ਠੀਕ ਹੈ ਜੀ ਹਾਂ ਤੋਂ ਹਿਆਰ ਹਾਂ ਲੈ ਬਾਈ ਜੀ ਕਮੇਟੀ ਭੈਣ ਜੀ ਨਾਲ ਨਾਲ ਹੀ ਨਿਬੜੀ ਚੰਗੀ ਹੁੰਦੀ ਆ ਹਾਂਜੀ ਹਾਂਜੀ ਮੇਲੇ ਆਮੋਲੇ ਵਾਲੇ ਦੇਣ ਆ ਮੁੜ ਕੇ ਕਿਥੇ ਵਰਤੇ ਉੱਤੇ ਜਾਂਦੇ ਆਪਾਂ ਹਾਂਜੀ ਲਿਆਓ ਜੀ ਉੱਦਾਂ ਭਾਜੀ ਕਮੇਟੀ ਦੇ ਘਾਟੇ ਵਾਲੇ ਰਿਕਾਰਡ ਹੀ ਟੁੱਟ ਗਏ ਯਾਰ ਕੀ ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਤੁਸੀਂ ਤੇ ਆਪ ਲੋਕਾਂ ਨੂੰ ਵਿਆਜੀ ਪੈਸੇ ਦਿੰਦੇ ਜੀ ਤੇ ਤੁਹਾਨੂੰ ਕਿ ਲੋੜ ਹੀ ਇਨੇ ਘਾਟੇ ਤੇ ਕਮੇਟੀ ਚੁੱਕਣ ਦੀ ਭੈਣ ਜੀ ਪਾਣੀ ਮਿਲੂਗਾ ਘਟਕ ਪਾਣੀ ਮੈਂ ਲਿਆ ਦੇਨੀ ਆ ਮੈਨੂੰ ਚੱਕਰ ਆਉਂਦੇ ਆ ਮਾਸਾ ਘਰ ਗਾਂ ਘਰ ਆਉਂਗਾ ਕੋਈ ਨਾ ਕੋਈ ਨਾ ਘਰ ਆਉਣਾ ਮੈਨੂੰ ਗਾਂ ਘਰ ਕਰਕੇ ਆਵੇਂ ਪਰ ਗੱਲ ਗਾਂ ਨਾ ਕਰੀਂ ਇੱਥੋਂ ਵਾਲੀ ਕੋਈ ਵੀ ਪਹਗਲੇ ਤੂੰ ਪਾਣੀ ਪੀ ਮੈਂ ਕਿ ਤੂੰ ਗੱਲ ਕਰਨੀ ਹੈ ਹਾਂਜੀ ਹਾਂਜੀ ਭਾਜੀ ਭਾਜੀ ਪੈਸੇ ਦਾ ਪ੍ਰਬੰਧ ਕਰਨੀ ਆਇਆ ਵਾਂ ਕਮੇਟੀ ਚੁੱਕਣ ਆਇਆ ਮੈਂ ਲੱਖ ਦੀ ਹਾਂਜੀ ਭਾਜੀ ਤੁਹਾਨੂੰ 30000 ਚਾਹੀਦਾ ਕੇ ਜਾਨ ਚਾਹੀਦੀ ਹੈ ਜ਼ੁਬਾਨ ਜਦੋਂ ਕਰ ਲਈ ਐ ਮੈਂ ਹੋਰ ਕਿਹੜੀ ਗੱਲ ਐ ਜਬਾਨ ਤੋਂ ਨਹੀਂ ਮੈਂ ਭਜਦਾ ਹਾਂਜੀ ਅੱਗੇ ਸਾਰੇ ਘਟ ਜੇ ਲੱਗ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਬੈਠੋ ਬੈਠੋ ਭਾਈ ਬਹਿ ਜਾ ਨਹੀਂ ਬਹੁਤ ਹੁਣੇ ਲੱਗਦਾ ਸਾਰੇ ਇਕੱਠੇ ਹੋਏ ਹਾਂ ਬਸ ਤੁਹਾਨੂੰ ਹੀ ਡਿਕਨ ਦੇ ਸਾਂ ਕਰੀਏ ਸ਼ੁਰੂ 5000 ਘਟੇ ਤੋਂ ਬੋਲੀ ਸ਼ੁਰੂ ਹੋਣੀ ਜੇ ਤੇ ਜਿੰਨੇ ਕਮੇਟੀ ਚੁੱਕੀ ਉਹਨੂੰ ਪੈਸੇ ਮਿਲਣੇ ਜੇ ਪੰਜਾ ਦਿਨਾਂ ਬਾਅਦ ਭੈਣ ਜੀ ਥੋੜੇ ਜਿਹਾ ਪਹਿਲਾਂ ਨਹੀਂ ਮਿਲ ਸਕਦੇ ਨਹੀਂ ਨਹੀਂ ਇਨੇ ਦਿਨ ਤੇ ਲੱਗ ਹੀ ਜਾਂਦੇ ਆ ਹਰੇਕ ਨੇ ਤਨਖਾਹ ਹੀ ਤਾਂ ਪੈਸੇ ਦੇਣੇ ਹੁੰਦੇ ਨੇ ਥੋੜੇ ਜਿਹਾ ਪੈਸੇ ਭਾਵੇਂ ਪਹਿਲਾਂ ਮਿਲ ਜਾਣਾ ਚਲੋ ਵੇਖ ਲੈਨੇ ਆ ਪਹਿਲਾਂ ਬੋਲੀ ਤੇ ਦਿਓ ਕਰੀਏ ਸ਼ੁਰੂ ਭਾਈ 5000 5000 ਤੇ ਮੇਰਾ 6000 ਜੇ ਆ ਵੀਰ ਜੀ ਨਾਲ ਮੜ ਕੇ 7000 ਕਹਿ ਦੇਣਾ ਵਾ ਤੇ ਮੇਰਾ ਫਿਰ 8000 ਜੇ ਵੀਰ ਮੈਂ ਤਾਂ ਭੁੱਲਿਆ ਹੀ ਨਹੀਂ ਤੇਰੇ ਬੋਲੀ ਪਿਛਲੀ ਵਾਰ ਸੀ ਮੈਨੇ ਦੇ ਹੀ ਦਿੱਤੀ ਤੁਸੀਂ ਮੈਨੇ ਕਿਹੜੀ ਕਰਵਰਤ ਲਈ ਆ ਉੰਨੇ ਵੀ ਸਾਰੇ ਆਪਣੀ ਉੱਥੇ ਲਾਈ ਅਜੇ ਘਰੋਂ ਪਤਾ ਨਹੀਂ ਕਿੰਨੇ ਕੁ ਲੱਗਣੇ ਤੇਰੇ ਭੈਣ ਜੀ 6000 ਤੜਕੇ ਆ ਹੈਗਾ ਕੋਈ ਹੋਰ ਹਾਂਜੀ ਬੋਲੋ ਕੋਈ ਦਿਓ ਬੋਲੀ ਠੀਕ ਹੈ ਫਿਰ 6000 ਘਾਟੇ ਤੇ ਕਮੇਟੀ ਤੁਹਾਡੀ ਹੋਗੀ ਚਲੋ ਮੇਰੀਆਂ ਮੈਨੂੰ ਦੇ ਦਿਓ ਤੇ ਕਮੇਟੀ ਭੈਣ ਜੀ ਵਿੱਚੋਂ ਹੀ ਕੱਟ ਲਿਓ ਠੀਕ ਹੈ ਚਲੋ ਮੇਰਾ ਕੰਮ ਨਿਪੜਿਆ ਮੈਂ ਅੱਜ ਜਾਵਾਂਗਾ ਹੋਰ ਕੰਮ ਕਰੀਏ ਭੈਣ ਜੀ ਕਮੇਟੀ ਦੀਗੀ ਜਦੋਂ ਕਿਸੇ ਨੇ ਬੋਲੀ ਨਹੀਂ ਦਿੱਤੀ ਫਿਰ ਇਹਨਾਂ ਦੀ ਹੋਣੀ ਹੀ ਵਿੱਕੋ ਕਮੇਟੀ ਹੈ ਜੀ ਹਾਂ ਇੱਕੋ ਹੀ ਹੀ ਪੱਕਾ ਇੱਕੋ ਕਮੇਟੀ ਆਹੋ ਭਰਾਵਾ ਇੱਕੋ ਹੀ ਹੀ ਸ਼ੁਕਰਿਆ ਗਲੋਂ ਲੱਥਾ ਇਹਦੇ ਅਗਲੇ ਬੰਦਲੀ ਨਰਬ ਬਿਮਾਰੀ ਦਾ ਘਰ ਇਹਨੇ ਤਾਂ ਅੱਗੇ ਇੱਕ ਮਰਨੇ ਪਾਇਆ ਕਮੇਟੀ ਟਾਈਮ ਨਾਲ بچਾਇਓ ਸਾਰੇ ਜਣੇ ਓ ਹੈਲੋ ਵੀਰ ਆ ਤੂੰ ਚੰਗਾ ਕੀਤਾ ਹੀ ਇਹਦੇ ਠੱਗ ਜਿਹੜੇ ਪੱਲੇ ਨਹੀਂ ਕੋ ਕੋ ਪੈਣ ਦਿੰਦੇ ਤੂੰ ਦੇ ਇਹਨਾਂ ਨੂੰ ਧਰ ਨਹੀਂ ਪਾ ਛੱਡੀ बोलन जोगण ਛੱਡਿਆ ਓਏ ਖੂ ਦੇ ਡੱਡੂ ਆ ਇਹੋ ਜਿਹਾਂ ਰੋਜ਼ ਵਾਪੈਂਦਾ ਮੇਰਾ ਇਹਦੇ ਤਿੰਨ ਚਾਰ ਬੰਦੇ ਹਰ ਕਮੇਟੀ 'ਚ ਹੁੰਦੇ ਆ ਜਿਨ੍ਹਾਂ ਕਮੇਟੀ ਆਪਣੀ ਅਖੀਰ ਤੇ ਜੁਕਣੀ ਹੁੰਦੀ ਆ ਪਰ ਐਵੇਂ ਆ ਜਾਂਦੇ ਬੋਲੀ ਵਧਾਉਣ ਕਿਸ ਗਰੀਬ ਦੀ ਕਮੇਟੀ ਖਰਾਬ ਕਰਨ ਆਉਂਦਾ ਹੀ ਇੱਕ ਜਿਹਨੇ ਪਿਛਲੇ ਮਹੀਨੇ ਕਮੇਟੀ ਚੁੱਕੀ ਸੀ ਹੁਣ ਇਹਨੂੰ ਬੰਦੇ ਆ ਚੁੱਕਿਆ ਹੀ ਇਹਨੂੰ ਤੇ ਆ ਫੜਿਆ ਜਿੱਦਾਂ ਮਾਮੇ ਖਾ ਰਹੇ ਧਰਨ ਲੱਗੇ ਹੁੰਦੇ ਆ ਜਾ ਕਰੀਏ ਪਤਾ ਭਲਾ ਇਹਦਾ ਹੈਲੋ ਕੀ ਗੱਲ ਵੀਰ ਜੀ ਹਣ ਬੜਾ ਮੂੰਹ ਵਟਿਆ ਇਹਨਾਂ ਨੇ ਰੁੱਸੇ ਕੇ ਨਾ ਉਹ ਨਹੀਂ ਨਹੀਂ ਭਾਜੀ ਰੁੱਸੇ ਨਹੀਂ ਆ ਆ ਇਹਨਾਂ ਨੂੰ ਨਾ ਬੁਲਾ ਜਾ ਪੈ ਗਿਆ ਆ ਪਿਛਲੇ ਮਹੀਨੇ ਕਮੇਟੀ ਦੀ ਬੋਲੀ ਜੀ ਦੇਣ ਗਏ ਆ ਘਰ ਆਇਆ ਤੇ ਗੁੰਮੀ ਹੋ ਗਿਆ ਗੁਮ ਕਿਉਂ ਨਾ ਵਾ ਕਮੇਟੀਆਂ ਦੇ ਪੈਂਦੀਆਂ ਰਹਿੰਦੀਆਂ ਵਾ ਇੱਕ ਕਮੇਟੀ ਹੋਰ ਪੈਣ ਵਾਲੀ ਲੱਖ ਵਾਲੀ ਪਾਈਏ ਇੱਕ ਇੱਕ ਆਪਣਾ ਤੇ ਮੈਜ ਹੀ ਬੜਾ ਫਸਦਾ ਵਾ ਆਹੋ ਤੂੰ ਆ ਨਾ ਹੋਣਾ ਹੁਣ ਇਹਨੂੰ ਦੋ ਜਾਣੇ ਚੁੱਕੇ ਇਹਨੂੰ ਚਾਰ ਜਾਣੇ ਚੁੱਕੇ ਪਿੰਡੋਂ ਬਾਹਰ ਕਿਉਂ ਨਹੀਂ ਖੜਦੇ ਜੇ ਕਿਤੇ ਮੇਰੀ ਬਹੁਤ ਠੀਕ ਹੁੰਦੀ ਨਾ ਚਪੇੜ ਮਾਰ ਕੇ ਮੈਂ ਤੇਰੀ ਧੌਂਦਾ ਮਣਕਾ ਤੋੜ ਦੇਣਾ ਤੋਂ ਨਤਰੀ ਆ ਲਮਕੀ ਹੁਣੀ ਜਿਹਾ ਮੁਸਲ ਤੋਂ ਕਦੂ ਲਮਕਿਆ ਹੁੰਦਾ ਭਾਜੀ ਜਿਆਦਾ ਨਾ ਬਲਾਓ ਇਹਨਾਂ ਨੂੰ ਡਾਕਟਰ ਨੇ ਰੈਸਟ ਦੱਸੀਆ ਇਹਨਾਂ ਨੂੰ ਕਰਾਓ ਰੈਸਟ ਨਾਲੇ ਇਹਨਾਂ ਦੱਸ ਦਿਓ ਇਹਨਾਂ ਨੂੰ ਕਿ ਆਦ ਕਿ 6000 ਹਜ਼ਾਰੀ ਕਮੇਟੀ ਚੋਂ ਘਾਟਾ ਪਿਆ ਆ ਤੇ ਉਹ ਮੈਂ ਚੁੱਕ ਲਈ ਆ ਆਹੋ ਫੇਰ ਦੇ ਕਰ ਲਈ ਰੈਸਟ ਇਹਨਾਂ ਸੁਣ ਕੇ ਕਿਤੇ ਰੈਸਟ ਨਾ ਪੀ ਸੀ ਨਾ ਹੋ ਜੇ ਉਹ ਫੜੋ ਇਹਨੂੰ ਕੱਢਾ ਇਹਦਾ ਸਿੰਟਰ ਚ ਦਾ ਮੂੰਹ ਪਾਟਾ ਇਹਨੂੰ ਜਾਣ ਨਾ ਦੇਓ ਵੇਖ ਲਾ ਇਹੋ ਜੇ ਬੰਦੇ ਨੇ ਪੂਰੇ ਪਿੰਡ ਨੂੰ ਚਟੀਆਂ ਪਾਈਆਂ ਹੁੰਦੀਆਂ ਜਦੋਂ ਕਿ ਤੇ ਇਹਨਾਂ ਨੂੰ ਆਪ